ਅੱਛਾ ਦੋਸਤੋ, ਜੇ ਬੈਸਟ ਕੈਮਰਾ ਫੋਨ ਦੀ ਗੱਲ ਕੀਤੀ ਜਾਵੇ ਨਾ ਸਾਲ ਦੋ ਹਜ਼ਾਰ ਪੱਚੀ ਦਾ, ਤਾਂ Vivo X ਦੋ ਸੌ Pro ਜਿਹੜਾ ਹੈ ਉਹ ਪਹਿਲੇ ਨੰਬਰ ਤੇ ਰਹੂਗਾ, ਕਿਉਂਕਿ ਉਹਦੇ ਕੈਮਰੇ ਜਿਹੜੇ ਸੀ ਬਾਕਮਾਲ ਸੀ ਤੇ Vivo ਨੇ ਹੁਣ ਜਿਹੜੇ ਸਟੈਂਡਰਡ ਆ ਨਾ ਆਪਣੇ ਹੋਰ ਉੱਪਰ ਸੈੱਟ ਕਰ ਦਿੱਤੇ ਆ। Vivo ਨੇ ਕੱਲ ਚਾਈਨਾ ਦੇ ਵਿੱਚ Vivo X ਤਿੰਨ ਸੌ ਸੀਰੀਜ਼ ਜਿਹੜੀ ਆ ਉਹ ਲਾਂਚ ਕਰ ਦਿੱਤੀ। ਕੈਮਰਾ ਤੋਂ ਉਸਦੇ ਕਮਾਲ ਦੇ ਆ। ਇਸ ਵਾਰੀ ਉਹਨਾਂ ਨੇ ਬੈਟਰੀ, ਪਰਫਾਰਮੈਂਸ, ਸਾਰਾ ਕੁਝ ਜਿਹੜਾ ਹੈ ਉਹਨਾਂ ਨੇ ਖਿਆਲ ਰੱਖਿਆ ਹੈ। ਸਾਰੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਮੇਜਰ ਅਪਗ੍ਰੇਡਸ ਦੇਖਣ ਨੂੰ ਮਿਲਣਗੇ। ਗੱਲ ਕਰੀਏ ਜੇਕਰ Vivo X ਤਿੰਨ ਸੌ ਸੀਰੀਜ਼ ਦੇ ਵਿੱਚ ਤਾਂ ਦੋ ਫੋਨ ਲਾਂਚ ਹੋਏ ਨੇ, ਬੇਸ ਮਾਡਲ Vivo X ਤਿੰਨ ਸੌ ਔਰ Pro model Vivo X ਤਿੰਨ ਸੌ Pro। Pro ਜਿਹੜਾ ਆ ਪਿਛਲੇ ਜਿਹੜਾ ਮਾਡਲ ਸੀ Vivo X ਦੋ ਸੌ Pro ਉਸ ਨੂੰ ਰਿਪਲੇਸ ਕਰੇਗਾ ਔਰ ਜਿਹੜਾ Vivo X ਤਿੰਨ ਸੌ ਆ ਉਹ ਰਿਪਲੇਸ ਕਰੇਗਾ Vivo X ਦੋ ਸੌ Pro Mini ਨੂੰ। ਹੁਣ ਤੁਹਾਨੂੰ ਇਸ ਦੇ ਵਿੱਚ Pro Mini model ਜਿਹੜਾ ਦੇਖਣ ਨੂੰ ਨਹੀਂ ਮਿਲੇਗਾ। ਸਪੈਸੀਫਿਕੇਸ਼ਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Vivo X ਤਿੰਨ ਸੌ Pro ਦੀ। ਡਿਜ਼ਾਈਨ ਦੀ ਗੱਲ ਕਰੀਏ, ਮੈਟਲ ਫਰੇਮ ਆ, ਸੱਤ ਪੁਆਇੰਟ ਨੌਂ mm ਦੀ ਥਿਕਨੈਸ ਆ, ਦੋ ਸੌ ਛੱਬੀ ਗ੍ਰਾਮ ਭਾਰ ਆ, I P sixty eight, sixty nine the rating ਦੇ ਨਾਲ ਆਉਂਦਾ। In display ultrasonic fingerprint sensor ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗਾ। U S B C port ਤਿੰਨ ਪੁਆਇੰਟ ਦੋ ਤੁਹਾਨੂੰ ਇਸ ਫੋਨ ਦੇ ਵਿੱਚ ਮਿਲਦਾ ਆ। ਔਰ ਡਿਸਪਲੇ ਦੀ ਗੱਲ ਕਰੀਏ ਤਾਂ ਛੇ ਪੁਆਇੰਟ ਸੱਤ ਸੱਤ ਇੰਚ ਦੀ B O E display ਆ, L T P O OLED display ਆ, ਇੱਕ ਸੌ ਵੀਹ ਹਰਟਜ਼ ਅਡੈਪਟਿਵ ਰਿਫਰੈਸ਼ ਰੇਟ ਆ, ਇੱਕ ਪੁਆਇੰਟ ਪੰਜ K resolution ਆ, ਪੰਤਾਲੀ ਸੌ ਨਿਟਸ ਦੀ ਪੀਕ ਬ੍ਰਾਈਟਨੈਸ ਆ, H D R ਦਸ ਪਲੱਸ Dolby Vision ਨੂੰ ਸਪੋਰਟ ਕਰਦੀ ਆ। ਬੈਜ਼ਲਸ ਦੀ ਗੱਲ ਕਰੀਏ ਤਾਂ ਤੁਹਾਨੂੰ ਇੱਕ ਪੁਆਇੰਟ ਇੱਕ mm ਸਿਮੈਟ੍ਰੀਕਲ ਬੈਜ਼ਲਸ, ਮਤਲਬ ਚਾਰੇ ਪਾਸੇ ਇੱਕ ਪੁਆਇੰਟ ਇੱਕ mm ਬੈਜ਼ਲਸ ਜਿਹੜੇ ਆ ਉਹ ਦੇਖਣ ਨੂੰ ਮਿਲਣਗੇ। ਪ੍ਰੋਸੈਸਰ ਦੀ ਗੱਲ ਕਰੀਏ ਤਾਂ ਪ੍ਰੋਸੈਸਰ ਵੀ ਇਹ ਪਹਿਲਾ ਫੋਨ ਹੈ ਜਿਹੜਾ MediaTek Dimensity ਦੇ ਟੌਪ ਨੌਚ ਪ੍ਰੋਸੈਸਰ ਦੇ ਨਾਲ ਲਾਂਚ ਹੋਇਆ ਆ, MediaTek Dimensity ਪਚਾਨਵੇਂ ਸੌ। Vivo X ਦੋ ਸੌ Pro ਦੇ ਵਿੱਚ ਤੁਹਾਨੂੰ MediaTek Dimensity ਚੁਰਾਨਵੇਂ ਸੌ ਮਿਲਦਾ ਸੀ। ਇਸ ਦੇ ਵਿੱਚ ਤੁਹਾਨੂੰ ਹੁਣ ਤੱਕ ਦਾ ਸਭ ਤੋਂ ਟੌਪ ਦਾ ਜਿਹੜਾ ਪ੍ਰੋਸੈਸਰ ਆ MediaTek ਦਾ, ਉਹ ਤੁਹਾਨੂੰ ਮਿਲਦਾ ਹੈ MediaTek Dimensity ਪਚਾਨਵੇਂ ਸੌ। ਸੋਲਾਂ G B ਤੱਕ ਤੁਹਾਨੂੰ RAM ਦੇਖਣ ਨੂੰ ਮਿਲੇਗੀ ਔਰ ਇੱਕ T B ਤੱਕ ਤੁਹਾਨੂੰ ਸਟੋਰੇਜ ਜਿਹੜੀ ਆ ਇਹਨਾਂ ਫੋਨਾਂ ਦੇ ਵਿੱਚ ਦੇਖਣ ਨੂੰ ਮਿਲੇਗੀ ਔਰ L P D D R five X RAM ਆ, U F S storage type ਜਿਹੜੀ ਆ ਉਹ ਚਾਰ ਪੁਆਇੰਟ ਜ਼ੀਰੋ ਆ। ਮੇਨ ਅਟਰੈਕਸ਼ਨ ਦੀ ਗੱਲ ਕਰੀਏ ਕੈਮਰੇ ਦੀ, ਟ੍ਰਿਪਲ ਕੈਮਰਾ ਸੈਟਅਪ ਆ, ਜਾਇਸ ਦੇ ਨਾਲ ਕੋਲੈਬੋਰੇਸ਼ਨ ਕੀਤਾ ਆ, ਕੋ ਇੰਜੀਨੀਅਰਡ ਵਿਦ ਜਾਇਸ, ਮਤਲਬ ਕਿ ਡਿਜ਼ਾਈਨ ਔਰ ਕੋਟਿੰਗ ਦੇ ਵਿੱਚ ਜਾਇਸ ਦਾ ਮੇਨ ਰੋਲ ਆ। ਮੇਨ ਕੈਮਰੇ ਦੀ ਗੱਲ ਕਰੀਏ ਤਾਂ ਤੁਹਾਨੂੰ ਪੰਜਾਹ ਮੈਗਾਪਿਕਸਲ ਦਾ ਮੇਨ ਕੈਮਰਾ ਮਿਲਦਾ, ਸੋਨੀ ਦਾ L Y T ਅੱਠ ਸੌ ਅਠਾਈ ਟੌਪ ਦਾ ਸੈਂਸਰ ਜਿਹੜਾ ਆ ਇਸ ਕੈਮਰੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਮੇਨ ਕੈਮਰੇ ਦੇ ਵਿੱਚ ਦੋ ਸੌ ਮੈਗਾਪਿਕਸਲ ਦਾ ਤੁਹਾਨੂੰ ਪੈਰੀਸਕੋਪ ਲੈਂਸ ਜਿਹੜਾ ਹੈ ਇਸ ਫੋਨ ਦੇ ਵਿੱਚ ਮਿਲਦਾ ਆ। ਉਸ ਦੇ ਵਿੱਚ ਤੁਹਾਨੂੰ Samsung ਦਾ ਕਸਟਮਾਈਜ਼, ਜਿਹੜਾ ਕਿ ਉਹਨਾਂ ਨੇ Vivo ਦੇ ਲਈ ਕਸਟਮਾਈਜ਼ ਕੀਤਾ ਆ, ISOCELL ਤੁਹਾਨੂੰ ਸੈਂਸਰ ਦੇਖਣ ਨੂੰ ਮਿਲੇਗਾ। ਤਿੰਨ ਪੁਆਇੰਟ ਸੱਤ X ਦਾ ਆਪਟੀਕਲ ਜ਼ੂਮ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗਾ ਔਰ ਜੇਕਰ ਫੋਕਲ ਲੈਂਥ ਦੀ ਗੱਲ ਕਰੀਏ ਤਾਂ ਤੁਸੀਂ ਪਚਾਸੀ mm ਤੱਕ ਫੋਕਲ ਲੈਂਥ ਨੂੰ ਯੂਜ਼ ਕਰਕੇ ਫੋਟੋਗ੍ਰਾਫੀ ਜਿਹੜੀ ਆ ਉਹ ਕਰ ਸਕਦੇ ਹੋ। ਨਾਲ ਹੀ ਤੁਸੀਂ ਇਸ ਫੋਨ ਦੇ ਵਿੱਚ ਅਟੈਚੇਬਲ ਟੈਲੀ ਕਨਵਰਟਰ ਲੈਂਸ ਜਿਹੜਾ ਹੈ ਉਹ ਲੈ ਸਕਦੇ ਹੋ। ਤੁਸੀਂ ਹੁਣ ਜਿਹੜੀ ਫੋਕਲ ਲੈਂਥ ਆ, ਉਹ ਦੋ ਸੌ mm ਤੱਕ ਐਕਸਟੈਂਡ ਹੋ ਜਾਂਦੀ ਹੈ ਜੇਕਰ ਤੁਸੀਂ ਟੈਲੀ ਕਨਵਰਟਰ ਲੈਂਸ ਜਿਹੜਾ ਹੈ ਯੂਜ਼ ਕਰਦੇ ਹੋ। ਪੰਜਾਹ ਮੈਗਾਪਿਕਸਲ ਦਾ ਤੁਹਾਨੂੰ ਅਲਟਰਾ ਵਾਈਡ ਐਂਗਲ ਲੈਂਸ ਦੇਖਣ ਨੂੰ ਮਿਲੇਗਾ ਔਰ ਇਸ ਦੇ ਵਿੱਚ Samsung ਦਾ J N one sensor ਜਿਹੜਾ ਉਹਨਾਂ ਨੇ ਯੂਜ਼ ਕੀਤਾ ਆ। ਪੰਜਾਹ ਮੈਗਾਪਿਕਸਲ ਦਾ ਤੁਹਾਨੂੰ ਫਰੰਟ ਕੈਮਰਾ ਮਿਲਦਾ ਆ। ਜੇਕਰ ਲੌਗ ਦੇ ਵਿੱਚ ਵੀਡੀਓ ਸ਼ੂਟ ਕਰੋਗੇ ਤਾਂ ਅੱਠ K ਤੀਹ F P S ਤੱਕ ਕਰ ਸਕਦੇ ਹੋ ਔਰ ਫੋਰ K ਇੱਕ ਸੌ ਵੀਹ F P S ਤੱਕ ਵੀਡੀਓ ਸ਼ੂਟ ਜਿਹੜਾ ਆ ਲੌਗ ਦੇ ਵਿੱਚ ਕਰ ਸਕਦੇ। ਇੰਡਸਟਰੀ ਦੇ ਵਿੱਚ ਪਹਿਲਾ ਫੋਨ ਹੈ ਜਿਹੜਾ ਜਿਸ ਦੇ ਨਾਲ ਤੁਸੀਂ ਫੋਰ K ਸੱਠ F P S ਤੱਕ ਸਿਨੇਮੈਟਿਕ ਸ਼ਾਟ ਜਿਹੜੇ ਆ ਲੈ ਸਕਦੇ ਹੋ। Android ਸੋਲਾਂ ਬੇਸਡ ਤੁਹਾਨੂੰ Origin O S ਛੇ ਆਪਰੇਟਿੰਗ ਸਿਸਟਮ ਦੇਖਣ ਨੂੰ ਮਿਲੇਗਾ। ਬੈਟਰੀ ਦੀ ਗੱਲ ਕਰੀਏ ਤਾਂ ਪੈਂਹਠ ਸੌ ਦਸ M A H the battery ਆ, ਨੱਬੇ ਵਾਟ ਦੀ ਵਾਇਰਡ ਚਾਰਜਿੰਗ ਨੂੰ ਸਪੋਰਟ ਕਰਦਾ ਔਰ ਚਾਲੀ ਵਾਟ ਦੀ ਵਾਇਰਲੈਸ ਚਾਰਜਿੰਗ ਦੀ ਸਪੋਰਟ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। ਹੁਣ ਜੇਕਰ ਇਸ ਦਾ ਬੇਸ ਮਾਡਲ ਦੀ ਗੱਲ ਕਰੀਏ Vivo X ਤਿੰਨ ਸੌ ਦੇ ਵਿੱਚ, ਤਾਂ ਲਗਭਗ ਸਾਰੀਆਂ ਚੀਜ਼ਾਂ ਸੇਮ ਹੀ ਨੇ, ਕੈਮਰੇ ਦੇ ਵਿੱਚ ਚੇਂਜਸ ਨੇ। ਔਰ ਜੇਕਰ ਡਿਸਪਲੇ ਸਾਈਜ਼ ਦੀ ਗੱਲ ਕਰੀਏ ਤਾਂ ਕੰਪੈਕਟ ਸਾਈਜ਼ ਆ, ਤੁਹਾਨੂੰ ਛੇ ਪੁਆਇੰਟ ਤਿੰਨ ਇੱਕ ਇੰਚ ਦੀ ਫਲੈਟ B O E display ਮਿਲ ਜੇਗੀ। ਬਾਕੀ ਸਾਰੀਆਂ ਸਪੈਸੀਫਿਕੇਸ਼ਨਾਂ ਸੇਮ ਨੇ। ਸੱਤ ਪੁਆਇੰਟ ਨੌਂ ਪੰਜ mm ਦੀ ਥਿਕਨੈਸ ਆ ਔਰ ਇੱਕ ਸੌ ਨੱਬੇ ਗ੍ਰਾਮ ਭਾਰ ਆ। ਕੈਮਰੇ ਦੀ ਗੱਲ ਕਰੀਏ ਤਾਂ ਲੈਂਸ ਦੇ ਵਿੱਚ ਜਿਹੜੀ ਇਹਨਾਂ ਨੇ ਚੇਂਜਸ ਕੀਤੀ ਨੇ, ਵੈਸੇ ਟ੍ਰਿਪਲ ਕੈਮਰਾ ਸੈਟਅਪ ਹੀ ਆ, ਪਰ ਬੇਸ ਮਾਡਲ ਦੇ ਵਿੱਚ ਤੁਹਾਨੂੰ ਮੇਨ ਕੈਮਰਾ ਜਿਹੜਾ ਆ ਦੋ ਸੌ ਮੈਗਾਪਿਕਸਲ ਦਾ ਮਿਲੇਗਾ। ਇਸ ਦੇ ਵਿੱਚ Samsung ਦਾ ਕਸਟਮਾਈਜ਼ ਸੈਂਸਰ ਜਿਹੜਾ ਆ ISOCELL H P B, ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਔਰ ਪੰਜਾਹ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਔਰ ਪੰਜਾਹ ਮੈਗਾਪਿਕਸਲ ਦਾ ਪੈਰੀਸਕੋਪ ਲੈਂਸ ਜਿਹੜਾ ਆ ਤੁਹਾਨੂੰ ਬੇਸ ਮਾਡਲ ਦੇ ਵਿੱਚ ਮਿਲੇਗਾ। ਫਰੰਟ ਕੈਮਰਾ ਜਿਹੜਾ ਆ ਤੁਹਾਨੂੰ ਉਹ ਵੀ ਪੰਜਾਹ ਮੈਗਾਪਿਕਸਲ ਦਾ ਮਿਲੇਗਾ। ਬਾਕੀ ਸਾਰੇ ਫੀਚਰਸ ਜਿਹੜੇ ਪ੍ਰੋ ਮਾਡਲ ਵਾਲੇ ਆ, ਉਹਨਾਂ ਨੂੰ ਇਹ ਸਪੋਰਟ ਕਰਦਾ। ਜੇਕਰ ਤੁਸੀਂ ਇਸ ਦੇ ਵਿੱਚ ਅਟੈਚੇਬਲ ਟੈਲੀ ਕਨਵਰਟਰ ਲੈਂਸ ਯੂਜ਼ ਕਰਦੇ ਹੋ ਤਾਂ ਜਿਹੜੀ ਫੋਕਲ ਲੈਂਥ ਆ ਉਹ ਇੱਕ ਸੌ ਸੱਤਰ mm ਤੱਕ ਤੁਸੀਂ ਐਕਸਟੈਂਡ ਕਰ ਸਕਦੇ ਹੋ। ਆਪਟੀਕਲ ਜ਼ੂਮ ਹੈ ਤੁਹਾਨੂੰ ਇਸ ਦੇ ਵਿੱਚ ਥ੍ਰੀ ਐਕਸ ਤੱਕ ਮਿਲੇਗਾ। Vivo X ਤਿੰਨ ਸੌ ਅੱਠ ਦੀ ਗੱਲ ਕਰੀਏ ਤਾਂ ਛੇ G B RAM, ਦੋ ਸੌ ਛਪੰਜਾ G B ROM ਵਾਲਾ ਵੇਰੀਐਂਟ ਤੁਹਾਨੂੰ ਇੰਡੀਅਨ ਰੇਟ ਦੇ ਹਿਸਾਬ ਨਾਲ ਪਚਵੰਜਾ ਹਜ਼ਾਰ ਰੁਪਏ ਦਾ ਮਿਲਣਾ ਆ ਔਰ ਜੇਕਰ ਤੁਸੀਂ ਸੋਲਾਂ G B RAM ਔਰ ਇੱਕ T B ਵਾਲਾ ਵੇਰੀਐਂਟ ਲੈਂਦੇ ਹੋ ਤਾਂ ਤੁਹਾਨੂੰ ਉਹ ਬਹੱਤਰ ਹਜ਼ਾਰ ਰੁਪਏ ਦਾ ਮਿਲੇਗਾ ਬੇਸ ਮਾਡਲ। ਔਰ ਜੇਕਰ ਤੁਸੀਂ ਪ੍ਰੋ ਦੇ ਉੱਪਰ ਜਾਂਦੇ ਹੋ ਤਾਂ ਤੁਹਾਨੂੰ ਸਟਾਰਟਿੰਗ ਵੇਰੀਐਂਟ ਜਿਹੜਾ ਆ ਬਾਰਾਂ G B RAM, ਦੋ ਸੌ ਛਪੰਜਾ G B ਵਾਲਾ ਵੇਰੀਐਂਟ ਤੁਹਾਨੂੰ ਪੈਂਹਠ ਹਜ਼ਾਰ ਰੁਪਏ ਦਾ ਮਿਲੇਗਾ। ਜੇਕਰ ਤੁਸੀਂ ਸਿੰਪਲ ਸੋਲਾਂ G B RAM ਔਰ ਇੱਕ T B ਵਾਲਾ ਵੇਰੀਐਂਟ ਲੈਂਦੇ ਹੋ ਤਾਂ ਤੁਹਾਨੂੰ ਉਹ ਤਿਰਾਸੀ ਚੁਰਾਸੀ ਹਜ਼ਾਰ ਰੁਪਏ ਦੇ ਕਰੀਬ ਪਵੇਗਾ। ਔਰ ਜਿਹੜੀ ਫੋਟੋਗ੍ਰਾਫੀ ਕਿੱਟ ਆ, ਉਹ ਵੀ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਫਿਰ ਇਹ ਇੱਕ ਲੱਖ ਰੁਪਏ ਤੋਂ ਉੱਪਰ ਇਸ ਦਾ ਪ੍ਰਾਈਸ ਜਿਹੜਾ ਚਲਿਆ ਜਾਂਦਾ ਆ। ਵੈਸੇ ਜਿਹੜੇ ਇਹ ਪ੍ਰਾਈਸ ਆ, ਇਹ ਚਾਈਨਾ ਦੇ ਪ੍ਰਾਈਸ ਜਿੰਨੇ ਆ ਉਹਨਾਂ ਨੂੰ ਕਨਵਰਟ ਕੀਤਾ ਆ, ਪਰ ਜਦੋਂ ਇੰਡੀਆ ਦੇ ਵਿੱਚ ਇਹ ਪ੍ਰਾਈਸ ਆਉਣੇ ਆ, ਇਹ ਇਸ ਤੋਂ ਉੱਪਰ ਹੀ ਆਉਣਗੇ। ਇੰਡੀਆ ਦੇ ਵਿੱਚ ਵੀ ਇਹ ਅਗਲੇ ਮਹੀਨੇ ਨਵੰਬਰ ਦੇ ਵਿੱਚ ਲਾਂਚ ਹੋ ਜਾਏਗਾ, ਕਿਉਂਕਿ ਅਨਾਉਂਸ ਜਿਹੜਾ ਆ ਉਹ Vivo ਵਾਲਿਆਂ ਨੇ ਕਰ ਦਿੱਤਾ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਜਰੂਰ ਸ਼ੇਅਰ ਕਰਿਓ। ਜਦੋਂ ਫੋਨ ਆਵੇਗਾ ਇੰਡੀਆ ਦੇ ਵਿੱਚ, ਕਿਹੜੀਆਂ ਸਪੈਸੀਫਿਕੇਸ਼ਨਾਂ ਦੇ ਨਾਲ ਆਉਂਦਾ ਹੈ, ਕੀ ਕੀ ਚੇਂਜਸ ਕਰਦੇ ਆ, ਆਪਾਂ ਉਹਦੀ ਸਾਰੀ ਗੱਲਬਾਤ ਕਰਾਂਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।